ਸੀਸੀਟੀਵੀ ਲੱਗਾ ਹੋਇਆ ਸੀ, ਨਹੀਂ ਤਾਂ ਕਿਸੇ ਨੇ ਯਕੀਨ ਨਹੀਂ ਕਰਨਾ ਸੀ। ਆ ਮਾਤਾ ਜੀ ਸਾਹਮਣੇ ਬਰਤਨ ਧੋ ਰਹੇ ਨੇ, ਧਿਆਨ ਨਾਲ ਵੇਖੀ ਚੱਲਿਓ ਵੀਡੀਓ ਨੂੰ। ਆ ਇੱਕ ਆਦਮੀ ਹੈ, ਇਹ ਨਾ ਸਿਲੰਡਰ ਚੱਕ ਕੇ ਲਿਆ ਰਿਹਾ। ਇਹ ਕੀ ਆ, ਸਟੋਵ ਜਾਂ ਗੈਸ ਚੁੱਲ੍ਹੇ ਸਵਾਰਨ ਵਾਲਾ ਹੈ ਤੇ ਗੈਸ ਚੁੱਲ੍ਹਾ ਸਵਾਰਨ ਦੇ ਲਈ ਆਇਆ। ਇਹ ਤਾਂ ਮੰਨੋ ਕਿ ਰੱਬ ਦੀ ਕਿਰਪਾ ਰਹਿ ਗਈ। ਜੇ ਘਰ ਦੇ ਵਿੱਚ ਕਦੀ ਵੀ ਕੋਈ ਅਣਜਾਣ ਬੰਦਾ ਆਉਂਦਾ ਹੈ ਤਾਂ ਪਹਿਲੀ ਗੱਲ ਕਿ ਉਹਦੇ ਕੋਲ ਖੜ ਕੇ ਕੰਮ ਕਰਵਾਇਆ ਕਰੋ, ਉਹਦੇ ਤੇ ਨਿਗਾਹ ਰੱਖਿਆ ਕਰੋ। ਜੇ ਨਿਗਾਹ ਨਹੀਂ ਰੱਖ ਸਕਦੇ ਤਾਂ ਉਹਨੂੰ ਘਰ ਦੇ ਬਾਹਰ ਰੱਖਿਆ ਕਰੋ, ਘਰ ਦੇ ਬਾਹਰ ਹੀ ਕੰਮ ਕਰਵਾਓ ਜਿਹੜਾ ਵੀ ਉਹਦੇ ਤੋਂ ਕਰਵਾਉਣਾ। ਆਹ ਵੇਖੋ, ਸਟੋਵ ਦੇ ਜਿਹੜੇ ਬਰਨਰ ਆ ਗੈਸ ਦੇ, ਉਹ ਪਿੱਤਲ ਦੇ ਆ। ਉਹ ਬੁੜੀ ਆ ਜਿਹੜੀ, ਉਹ ਬਾਹਰ ਨੂੰ ਚਲੀ ਗਈ ਹੈ। ਇਹ ਕਿਸੇ ਹਿਸਾਬ ਨਾਲ ਨਾ ਬਰਨਰ ਆ ਜਿਹੜੇ ਪਿੱਤਲ ਦੇ ਓਰੀਜਨਲ, ਉਹ ਚੋਰੀ ਕਰੂਗਾ, ਚੇਂਜ ਕਰ ਦੂਗਾ। ਇੱਥੇ ਆ ਇਹਦਾ ਬੈਗ ਆ, ਉੱਥੋਂ ਇਹ ਕੱਢ ਕੇ ਉਹਦੇ ਵਿੱਚ ਬਦਲਾ ਸ਼ਦਲੀ ਕਰਕੇ ਨਾ ਡੁਪਲੀਕੇਟ ਚੜਾ ਕੇ ਪਿੱਤਲ ਦੇ ਬਦਲ ਕੇ ਵਿੱਚ ਪਾਊਗਾ। ਨਾਲੇ ਬਾਹਰ ਝਾਕਦਾ, ਨਾਲੇ ਇਕੱਲਾ ਇਕੱਲਾ ਕਰਕੇ ਕੀ ਆ ਬਦਲੀ ਜਾਂਦਾ। ਇਹ ਤਾਂ ਬਸ ਕਿਰਪਾ ਹੈ ਵੀ ਸੀਸੀਟੀਵੀ ਦੇ ਵਿੱਚ ਰਿਕਾਰਡ ਹੋ ਗਿਆ ਤੇ ਇਹ ਬੰਦਾ ਬਾਅਦ ਚ ਫੜਿਆ ਵੀ ਜਾਂਦਾ। ਵੇਖੀ ਚੱਲਿਓ। ਆ ਵੇਖੋ, ਉਹਦੇ ਸਾਹਮਣੇ ਨਾ ਬੜਾ ਸੱਚਾ ਜਿਹਾ ਬਣ ਰਿਹਾ। ਉਹਨੇ ਬ੍ਰਸ਼ ਮੰਗਵਾਇਆ ਸੀ, ਸਾਫ਼ ਕਰਨ ਲੱਗ ਗਿਆ। ਲੱਛਣ ਜੇ ਕਰਦੇ ਹੁੰਦੇ ਆ ਜਿਵੇਂ। ਪਰ ਘਰੇ ਵਾੜਨ ਤੋਂ ਪਹਿਲਾਂ ਇਹੋ ਜਿਹੇ ਮਿਸਤਰੀਆਂ ਨੂੰ ਸੌ ਵਾਰ ਸੋਚ ਵਿਚਾਰ ਕਰਿਆ ਕਰੋ ਵੀ ਵਾੜਨਾ ਚਾਹੀਦਾ ਹੈ ਜਾਂ ਨਹੀਂ, ਚੱਜ ਦਾ ਬੰਦਾ ਹੈ ਜਾਂ ਨਹੀਂ ਆ, ਚੰਗਾ ਹੈ ਜਾਂ ਨਹੀਂ ਆ ਚੰਗਾ। ਭਾਂਡੇ ਮਾਂਜ ਕੇ ਨਾ ਇਹ ਆਂਟੀ ਫੇਰ ਬਾਹਰ ਚਲੀ ਜਾਊਗੀ। ਹੁਣ ਫੇਰ ਬਰਨਰ ਉਧਰੋਂ ਚੇਂਜ ਕਰਕੇ ਲਿਆਊਗਾ ਲਿਫਾਫੇ ਜਿਹੇ ਚੋਂ। ਇਹ ਆ ਵੇਖੋ, ਆ ਲਓ ਜੀ, ਪਿੱਤਲ ਦੇ ਰੱਖ ਲਏ, ਦੂਜੇ ਜਾਅਲੀ ਪਾ ਤੇ। ਇਹੋ ਜਿਹੇ ਬੰਦਿਆਂ ਤੋਂ ਗੌਰ ਨਾਲ ਕੰਮ ਕਰਵਾਇਆ ਕਰੋ, ਕੋਲ ਖੜ ਕੇ ਨਿਗਾਹ ਰੱਖ ਕੇ। ਕੋਈ ਵੀ ਮਿਸਤਰੀ ਆ, ਉਹਦੇ ਕੋਲ ਖੜ ਜੋ ਬਸ। ਕੋਈ ਵੀ ਬੰਦਾ ਹੈ, ਉਹ ਚੰਗਾ ਜਾਂ ਮਾੜਾ ਨਹੀਂ ਹੁੰਦਾ। ਪਰ ਆਹ ਵੇਖੋ, ਤੁਹਾਡੇ ਸਾਹਮਣੇ ਆ, ਕੈਮਰੇ ਦੇ ਵਿੱਚ ਕੈਦ ਹੋ ਗਿਆ ਵੀ ਇਹ ਪਿੱਤਲ ਦੇ ਬਰਨਰ ਚੇਂਜ ਕਰਕੇ ਕੋਲ ਰੱਖ ਲਏ ਤੇ ਡੁਪਲੀਕੇਟ ਇਹਨੇ ਉੱਤੇ ਧਰਤੇ। ਆਹ ਵੇਖੋ, ਆਸੇ-ਪਾਸੇ ਝਾਕੀ ਜਾਂਦਾ। ਹੁਣ ਫੇਰ ਕੋਈ ਨਾ ਕੋਈ ਬਹਾਨਾ ਲਾਊਗਾ ਇਹ। ਹੁਣ ਆਖੂ ਵੀ ਤੁਹਾਡਾ ਕੰਮ ਹੋ ਗਿਆ ਜੀ, ਮੇਰੇ ਪੈਸੇ ਲਿਆ ਕੇ ਦਿਓ, ਮੈਨੂੰ ਕੀ ਆ ਪੇਮੈਂਟ ਦੀ ਲੋੜ ਆ, ਇੰਨੀ ਕੁ ਪੇਮੈਂਟ ਬਣਦੀ ਆ। ਐਵੇਂ ਗੱਲਾਂ ਬਾਤਾਂ ਜੀਆਂ 'ਚ ਲਾਈ ਜਾਊਗਾ ਤੇ ਉਹ ਔਰਤ ਨੂੰ ਫੇਰ ਬਾਹਰ ਭੇਜ ਦੂਗਾ ਵੀ ਕੰਮ ਹੋ ਗਿਆ ਜੀ ਤੁਹਾਡਾ ਕੰਪਲੀਟ ਆ ਤੇ ਤੁਸੀਂ ਪੇਮੈਂਟ ਲਿਆ ਕੇ ਦਿਓ। ਆਸੇ-ਪਾਸੇ ਧਿਆਨ ਆ ਇਹਦਾ ਵੀ ਕੋਈ ਹੋਰ ਚੀਜ਼ ਆ ਜਿਹੜੀ ਹੱਥ ਪੱਲਾ ਵੱਜ ਜੇ, ਕੋਈ ਹੋਰ ਚੀਜ਼ ਮਿਲ ਜੇ, ਵੀ ਆਪਾਂ ਕੋਈ ਹੋਰ ਚੀਜ਼ ਲਪੇਟ ਲਈਏ। ਵੀਡੀਓ ਬਣਾ ਕੇ ਪਾਉਣ ਦਾ ਸਾਡਾ ਮਕਸਦ ਇਹੀ ਹੁੰਦਾ ਵੀ ਵੀਡੀਓ ਵੇਖ ਕੇ ਤੁਸੀਂ ਚੁਕੰਨੇ ਹੋ ਜਾਓ, ਕਿਉਂਕਿ ਲੁੱਟਾਂ ਖੋਹਾਂ ਬਹੁਤ ਹੋ ਰਹੀਆਂ ਨੇ ਅੱਜ ਕੱਲ੍ਹ। ਆਹ ਵੇਖੋ, ਨਾਲੇ ਪੈਸੇ ਲੈ ਗਿਆ, ਨਾਲੇ ਉਹ ਬਰਨਰ ਸੀ ਜਿਹੜੇ ਉਹ ਚੱਕ ਕੇ ਲੈ ਗਿਆ, ਨਾਲੇ ਸਾਰੀ ਰਸੋਈ 'ਚ ਹੱਥ ਪੱਲਾ ਫੇਰ ਗਿਆ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ ਤੇ ਸਾਡੀ ਵੀਡੀਓ ਕਿੱਥੋਂ ਤੱਕ ਪਹੁੰਚੀ, ਕਿਹੜੇ ਪਿੰਡ ਜਾਂ ਸ਼ਹਿਰ ਤੋਂ ਤੁਸੀਂ ਵੀ ਸਾਡੀ ਵੀਡੀਓ ਵੇਖ ਰਹੇ ਹੋ, ਕਮੈਂਟਾਂ 'ਚ ਜ਼ਰੂਰ ਦੱਸਿਓ। ਧੰਨਵਾਦ।